ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਅਸੀਂ ਜਾ ਚੁੱਕੇ ਹਾਂ ਜੀ ਅੱਜ ਚਵਿੰਡਾ ਕਥੂ ਨੰਗਲ ਪਹੁੰਚ ਚੁੱਕੇ ਹਾਂ ਜੀ। ਮੌਸਮ ਬਹੁਤ ਸੁਹਾਣਾ ਹੋਇਆ ਅੱਜ, ਬਾਰਿਸ਼ ਬੜੀ ਪੈਂਦੀ ਅੱਜ, ਦੇਖ ਸਕਦੇ
ਬਾਰਿਸ਼।
ਬਹੁਤ ਜ਼ਿਆਦਾ ਮੀਂਹ ਪੈ ਗਿਆ, ਸਾਰਾ ਮਹੀਨੇ ਦਾ ਮੀਂਹ ਇੱਕੋ ਦਿਨ ਪੈ ਗਿਆ।
ਇਹ ਤਾਂ ਹੁਣ ਖੁੱਲਿਆ ਮੌਸਮ।
ਹਾਂਜੀ।
ਇਹ ਤਾਂ ਮੈਂ ਕਿਹਾ ਹੁਣ ਖੁੱਲਿਆ ਮੌਸਮ, ਨਹੀਂ ਤੇ ਬਾਰਿਸ਼ ਤੇ ਬਹੁਤ ਪੈ ਰਹੀ ਸਵੇਰ ਦੀ।
ਹਾਂਜੀ ਹਾਂਜੀ ਤੁਸੀਂ ਵਿਊ ਦੇਖ ਸਕਦੇ ਹੋ,
ਬਹੁਤ ਮੀਂਹ ਪੈ ਰਿਹਾ ਭਾਈ ਹੁਣ।
ਪੂਰੀ ਲਾਲ ਲਾਈਟ ਨਹੀਂ,
ਆ ਪਿਆ ਹੁਣ ਖੁੱਲੂ ਮੌਸਮ ਖੁੱਲਿਆ।
ਮਜ਼ਾ ਹੀ ਆ ਗਿਆ। ਏਸੀ ਉਸੀ ਲੋਕਾਂ ਦੇ ਬੰਦ ਹੋ ਜਾਣੇ ਹੁਣ।
ਅੱਜ ਚਲੋ ਰਾਤੀ ਸ਼ਾਇਦ ਚਲਾਣ ਲੋਕ ਸ਼ਾਇਦ ਇਹ, ਪਰ ਗਰਮੀ ਤੈਨੂੰ ਪਤਾ ਫਿਰ ਗਰਮੀ ਲੋਕਾਂ ਨੂੰ ਅੱਜ ਕੱਲ੍ਹ ਕੁਝ ਜ਼ਿਆਦਾ ਹੀ ਲੱਗਣ ਲੱਗ ਗਈ ਆ।
ਅੱਛਾ ਜੀ, ਕਿਉਂ ਸ਼ਾਇਦ ਕਿਉਂ ਲੋਕਾਂ ਨੂੰ ਤੁਹਾਨੂੰ ਜ਼ਿਆਦਾ ਲੱਗਦੀ।
ਸਾਨੂੰ ਅਸੀਂ ਵੀ ਚਲਾਇਆ,
ਅੱਛਾ ਅੱਛਾ, ਠੀਕ ਹੈ, ਤਾਂ ਹੀ ਫਿਰ ਤੁਸੀਂ ਕਹਿੰਦੇ ਰਾਤੀ ਚਲੋ।
ਵੱਡੇ ਵੀਰ ਦੀ ਗੱਡੀ ਲੈ ਕੇ ਆਏ ਆ।
ਅੱਛਾ, ਕਿਹਨੇ ਕਿਹਨਾਂ ਦੀ ਕਿਹਨਾਂ ਦੀ ਗੱਡੀ ਲੈ ਗਏ?
ਹੈਂ, ਇਹ ਰੋਫੀ ਵੀਰੇ ਦੀ ਗੱਡੀ ਲਿਆਂਦੀ ਹੈ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕਿ ਸਾਨੂੰ ਲੋੜ ਪੈ ਗਈ ਸੀ, ਆਪਣੇ ਸਾਡੇ ਵਾਲੀ ਗਈ ਹੈ ਸਰਵਿਸ ਤੇ, ਤੇ ਹੁਣ ਮੈਂ ਕਿਹਾ ਚਲੋ ਭਾ ਹੁਣਾਂ ਦੀ ਲੈ ਜਾਈਏ, ਤੇ ਉਹਨਾਂ ਨੂੰ ਜ਼ਰੂਰ ਕਹਿ ਦਿਓ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ ਠੀਕ ਹੈ। ਗੱਡੀ ਬਹੁਤ ਵਧੀਆ, ਸ਼ਾਨਦਾਰ ਗੱਡੀ ਰੱਖੀ ਆ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਕੋਈ ਨਹੀਂ, ਬਾਕੀ ਤੁਹਾਨੂੰ ਅੱਗੇ ਜਾ ਕੇ ਵਿਖਾਉਂਦੇ ਆ। ਮੌਸਮ ਬਹੁਤ ਹੀ ਘੈਂਟ ਹੋਇਆ, ਅੱਤ ਹੋਇਆ, ਮੀਂਹ ਨਿੱਕਾ ਨਿੱਕਾ ਪਈ ਜਾਂਦਿਆ ਵਾ, ਜੀ ਕਰਨ ਦਿਆ ਪਕੌੜੇ ਪਕਾੜੇ ਖਾਣ ਨੂੰ, ਨਾਲ ਕੌਫੀ ਪਹਾੜਾਂ ਦੇ ਜਿਵੇਂ ਖਾਈਦੀ ਆਪਾਂ ਉਦਾਂ ਹੀ ਮਜ਼ਾ ਆਉਂਦਾ ਮੈਗੀ।
ਹਾਏ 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 ਹਾਏ, ਨਜ਼ਾਰਾ। ਕਾਫੀ ਹੋਵੇ ਨਾਲ, ਮੈਗੀ ਵੀ ਹੋਵੇ ਨਾਲ, ਫਿਰ
ਬਾਕੀ ਬਹੁਤ ਹੀ ਸੋਹਣਾ ਮੌਸਮ ਹੋਇਆ, ਤੁਹਾਨੂੰ ਗਾਂਹ ਵਿਖਾਉਂਦੇ ਆ।
ਆਦਾ ਪਰੇ ਹੋਇਆ ਹਾਂ
ਦੇਖੋ ਜੀ, ਮੌਸਮ ਪੂਰਾ ਐਂਡ ਹੋਇਆ ਪਿਆ, ਮੀਂਹ ਕਿਣਮਿਣ ਕਿਣਮਿਣ ਲੱਗੀ ਹੋਈ ਨਿੱਕੀ ਨਿੱਕੀ, ਬਹੁਤ ਸੁਹਾਣਾ ਮੌਸਮ।
ਐਂਡ
ਜੀ ਕਹਿੰਦੇ ਆ ਕਿਤੇ ਖਲੋ ਕੇ ਢਾਬੇ ਤੇ ਚਾਹ ਪੀਤੀ ਜਾਵੇ, ਸਰੂਰ ਹੀ ਵੱਖਰਾ ਆ ਜਾਣਾ ਕਿਤੇ, ਕਿ ਨਹੀਂ?
ਆਹ ਕੀ ਬਾਤ ਹੈ ਜੀ ਬਾਬਾ ਜੀ।
ਇਸ਼ਾਰਾ ਮਾਰਿਆ ਗੱਡੀ ਅੰਦਰ ਕੋਈ ਚਾਹੁੰਦਾ ਕੀ ਹੈ,
ਚਾਹੁੰਦਾ ਕੀ ਖਿਲਾਰ ਲਓ ਮਗਰ ਨੂੰ, ਇਹ ਕੀ ਚਾਹਣਾ।
ਪਰ ਇਹ ਨਹੀਂ ਖੱਲਣੀ।
ਹਾਂ,
ਬਾਕੀ ਤੁਹਾਨੂੰ ਵਿਖਾਉਂਦੇ ਆ ਕਿ ਨਹਿਰ ਪੂਰੀ ਭਰ ਚੁੱਕੀ ਹੈ, ਮੀਂਹ ਇੰਨਾ ਆ ਗਿਆ ਵਾ ਕਿ ਆਹ ਜਿਹੜੀ ਨਹਿਰ ਤੁਹਾਨੂੰ ਵਿਖਾਉਣ ਲੱਗੇ ਜੋ ਪਾਣੀ ਨਹੀਂ ਹੁੰਦਾ ਸੀ।
ਨਹਿਰ ਨੂੰ ਟਾਈਮ ਲੱਗਣਾ ਹੁਣੇ ਹੁਣ।
ਕੋਈ ਨਹੀਂ, ਤੁਹਾਨੂੰ ਅਸੀਂ ਵਿਖਾਉਂਦੇ ਥੋੜ੍ਹਾ ਅੱਗੇ ਜਾ ਕੇ। ਓਕੇ, ਦੇਖ ਸਕਦੇ ਹੋ, ਰਾਹ ਬਹੁਤ ਖਤਰਨਾਕ ਆ, ਜੰਗਲ ਰਾਹ ਹੈਗਾ ਇੱਥੇ। ਇੱਥੇ ਕੋਈ ਕੋਈ ਬੰਦਾ ਆਉਂਦਾ ਜੋ, ਕਿਉਂਕਿ ਇੱਧਰ ਰਾਹ ਦੇ ਵਿੱਚ ਸ਼ੇਰ ਵੀ ਆ ਜਾਂਦੇ, ਭਾਲੂ ਆ ਜਾਂਦੇ ਨੇ।
ਸਹੀ ਗੱਲ ਹੈ।
ਬਹੁਤ ਖਤਰਨਾਕ ਰਾਹ ਹੈਗਾ ਇਹ, ਸਿਰਫ ਉਹੀ ਬੰਦਾ ਜਾ ਸਕਦਾ ਜਿਹਨੂੰ ਜਾਣਕਾਰੀ ਹੈ ਰਾਹ ਦੀ, ਨਹੀਂ ਤਾਂ ਦੂਜਾ ਬੰਦਾ ਸ਼ਦਾਈ ਹੁੰਦਾ ਇੱਧਰੋਂ। ਇੱਧਰੋਂ ਜਾਣਾ ਆਉਣਾ ਬਹੁਤ ਔਖਾ ਹੈਗਾ। ਇਹ ਐਕਸਪੀਰੀਅੰਸ ਬੰਦਾ ਹੋਵੇ ਤਾਂ ਹੀ ਜਾ ਸਕਦਾ। ਕਿਉਂ ਜੀ? ਹੌਲੀ ਤੁਹਾਨੂੰ ਅਸੀਂ ਨਹਿਰ ਵਿਖਾਵਾਂਗੇ ਜੀ ਅੱਗੇ, ਜੋ ਨਹਿਰ ਕਦੀ ਭਰੀ ਨਹੀਂ ਹੁੰਦੀ ਸੀ, ਅੱਜ ਉਹ ਨਹਿਰ ਵਿੱਚ ਪੂਰਾ ਪਾਣੀ ਭਰਿਆ ਹੋਇਆ ਹੈ, ਦੇਖ ਸਕਦੇ ਤੁਸੀਂ। ਤੁਹਾਨੂੰ ਦਿਖਾਉਣਾ ਪੂਰੀ ਨਹਿਰ। ਦੇਖੋ ਜੀ, ਨਹਿਰ ਵਿਖਣ ਦੀ, ਦੇਖੋ ਬਹੁਤ ਜ਼ਿਆਦਾ ਪਾਣੀ ਭਰਿਆ ਨਹਿਰ ਵਿੱਚ। ਇਹ ਨਹਿਰ ਵਿੱਚ ਪਾਣੀ ਨਹੀਂ ਹੁੰਦਾ ਸੀ। ਤੁਹਾਨੂੰ ਵਿਖਾਉਣ ਲੱਗੇ ਆ ਜੀ, ਦੇਖੋ ਜੀ, ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਵਿਊ ਹੈਗਾ। ਔਰ ਮੌਸਮ ਦਾ ਬਹੁਤ ਜ਼ਿਆਦਾ ਨਜ਼ਾਰਾ, ਠੰਡਾ ਠਾਰ ਮੌਸਮ ਹੈ ਇੱਕਦਮ। ਬਾਕੀ ਵੀਰ ਭਰਾ ਤੁਹਾਨੂੰ ਦੱਸੂਗਾ ਕਿੱਦਾਂ ਦਾ ਲੱਗਣ ਡਿਆ।
ਆਹ ਨਹਿਰ ਦਾ ਵੀ ਪਾਣੀ ਵਧੀਆ ਭਰਿਆ, ਮੌਸਮ ਇਹਨੇ ਵੀ ਠੰਡਾ ਕਰਨਾ ਤੇ ਠੀਕ ਹੈ, ਬਾਕੀ ਚੱਲੀ ਜਾਂਦਾ ਸਾਰਾ ਕੁਝ।
ਅੱਛਾ ਜੀ।
ਬਾਕੀ ਇਹ ਕਿ ਹੁਣ ਮੌਸਮ 'ਚ ਫਰਕ ਪਊਗਾ, ਅੱਗੇ ਨਾਲੋਂ ਤਬਦੀਲੀ ਆਊ ਮੌਸਮ 'ਚ।
ਬਾਕੀ ਤੁਸੀਂ ਇਹ ਵੀ ਹੁਣ ਲੋਕਾਂ ਦੇ ਏਸੀ ਉਸੀ ਬੰਦ ਹੋਣਗੇ ਤੇ
ਏਸੀ ਕਈ ਕਈ ਕਰਨੇ, ਕਈ ਏਡੀ ਛੇਤੀ ਨਹੀਂ ਕੋਈ ਕਰਦਾ।
ਜਿਵੇਂ ਇਹ ਦਿਨਾਂ 'ਚ ਚਮਾਸਾ ਲੱਗਦਾ ਹੁੰਦਾ ਸੀ, ਹੁਣ ਉਹਦਾ ਹਾਂ ਉਹਦਾ ਫਰਕ ਪੈ ਗਿਆ।
ਚਮਾਸਾ ਨਹੀਂ ਲੱਗੂ ਗਾਂ ਦਾ ਵੇਖ ਕਹਿ ਸਕਦੇ ਹਾਂ ਕਿ ਕਿਤੇ ਮਾੜੀ ਮੋਟੀ ਧੁੱਪ ਆ ਜੇ ਤੇ ਚਮਾਸਾ ਖਰੇ ਲੱਗ ਜੇ ਤੇ ਉਦਾਂ ਨਹੀਂ ਲੱਗਣਾ ਚਮਾਸਾ ਜੀ।
ਹਾਂਜੀ ਹਾਂਜੀ, ਇਹ ਤੇ ਗੱਲ ਹੈ ਵਾ।
ਹਾਂ,
ਬਾਕੀ ਚਲੋ ਵਧੀਆ, ਮੌਸਮ ਵੀ ਵਧੀਆ ਗਿਆ, ਸੋਹਣਾ ਗਿਆ ਵਾ।
ਸੋਹਣਾ ਹੋ ਗਿਆ ਮੌਸਮ ਅੱਗੇ ਨਾਲੋਂ, ਬਹੁਤ ਸੋਹਣਾ ਹੋ ਗਿਆ ਤੇ ਸਾਰੇ ਵੀਰ ਭਰਾ ਇੰਜੋਏ ਕਰੋ।
ਬੱਦਲ ਬਹੁਤ ਘੁਲਿਆ,
ਘੁਲਿਆ ਘੁਲਿਆ ਬੱਦਲ
ਨਜ਼ਾਰਾ ਵੇਖੋ ਤੁਸੀਂ ਬਾਹਰਲਾ,
ਨਜ਼ਾਰਾ, ਬਾਕੀ ਉਹ ਕਿ ਹਰਿਆਲੀ ਹੈ ਉਧਰ ਵੀ ਸਾਰੀ।
ਹਰਿਆਲੀ ਬਹੁਤ ਜ਼ਿਆਦਾ ਗਈ ਆ। ਸਾਨੂੰ ਤਾਂ ਐਂ ਲੱਗਦਾ ਅਸੀਂ ਘੁੰਮਣ ਜਾਂਦੇ ਕਿਤੇ, ਠੀਕ ਹੈ ਨਾ?
ਹਾਂ ਹਾਂ ਬਿਲਕੁਲ।
ਵਿਊ ਚੈੱਕ ਕਰੋ ਤੁਸੀਂ ਭਾਈ, ਬਹੁਤ ਜ਼ਬਰਦਸਤ ਵਿਊ ਬਣਿਆ ਹੋਇਆ ਇਸ ਟਾਈਮ। ਹਾਂਜੀ, ਅਸੀਂ ਪਹੁੰਚ ਗਏ ਹਾਂ ਜੀ ਵੇਰਕੇ ਸਟੇਸ਼ਨ ਲਾਗੇ। ਮੀਂਹ ਹਟਣ ਦਾ ਨਾਂ ਹੀ ਲੈਂਦਾ ਅਜੇ ਤੱਕ। ਪਾ ਗੱਡੀ ਬੜੀ ਜ਼ਬਰਦਸਤ ਲਾਉਂਦੇ ਆ, ਕੱਟ ਬੜੇ ਤਗੜੇ ਮਾਰਦੇ ਆ। ਇਹ ਸਾਰੇ ਵੈਪਰ ਤੇ ਵੈਪਰ ਚੱਲਣ ਦਿਆ ਪੂਰਾ। ਮੀਂਹ ਨਹੀਂ ਭਾ ਹਟਣਾ ਅੱਜ ਲੱਗਦਾ ਕਿ ਨਹੀਂ?
ਹੂੰ ਹੂੰ
ਉਹ ਡਿਸਕ ਬ੍ਰੇਕ ਮਾਰਦੀ ਗੱਡੀ ਨੇ।
ਇਸ ਕੀ ਹੋ ਜਾਣੀ
ਲਾਈਟਾਂ ਜਗਾਤੀਆਂ ਨੇ, ਹਨੇਰਾ ਹੋ ਗਿਆ ਪੂਰਾ। ਤੇ ਬੱਸ ਸਟੈਂਡ ਵੀ ਬਸ ਖਤਮ ਹੋ ਗਿਆ ਹੋਣਾ। ਲੋਕਾਂ ਨੂੰ ਸੁੱਖ ਸਹੂਲਤ ਮਿਲਦੀ ਇਹਦੇ ਪਰ ਖਤਮ ਕਿ ਨਹੀਂ? ਇਹ ਗੁਰਦੁਆਰਾ ਆ ਚੁੱਕਿਆ ਜੀ ਨਾਨਕਸਰ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ।
ਲਾਈਟਾਂ ਜਲ ਗਈਆਂ,
ਲਾਈਟਾਂ ਜਗ ਚੁੱਕੀਆਂ ਨੇ, ਤੁਸੀਂ ਨਜ਼ਾਰਾ ਦੇਖਦੇ ਪੁਲ ਦਾ। ਮੀਂਹ ਪੂਰਾ ਜ਼ਬਰਦਸਤ ਪੈਣ ਡਿਆ, ਬਹੁਤ ਤੇਜ਼ ਹੋ ਗਿਆ ਮੀਂਹ।
ਮੀਂਹ ਤੇਜ਼ ਹੋ ਗਿਆ ਹੋਰ ਮੇਰੇ ਹਿਸਾਬ ਹਨਾ।
ਹੂੰ ਇਹ ਨਹੀਂ ਅੱਜ ਹਟਦਾ ਮੀਂਹ। ਫੇਰ ਹੋਰ ਗੱਲਬਾਤ ਸੁਣਾਓ ਕੋਈ।
ਗੱਲਬਾਤ ਇਹੀ ਕਿ ਮੀਂਹ ਤੇਜ਼ ਆ, ਅੱਗੇ ਆ ਨਹੀਂ, ਹੁਣ ਹੁਣ ਤੇਜ਼ ਹੋ ਗਿਆ ਮੀਂਹ ਨਹੀਂ ਹਟਦਾ।
ਹਾਂਜੀ, ਮੀਂਹ ਨਹੀਂ ਹਟੂਗਾ ਨਾ,
ਮੋਟਰਸਾਈਕਲ ਵਾਸਤੇ ਔਖਾ, ਟੂ ਵੀਲਰ ਲਈ ਤਾਂ ਬਹੁਤ ਜ਼ਿਆਦਾ।
ਔਖਾ, ਬਹੁਤ ਜ਼ਿਆਦਾ ਔਖਾ, ਕਿਉਂਕਿ ਸਿੱਧਾ ਮੀਂਹ ਮੂੰਹ ਤੇ ਪੈਂਦਾ, ਇੱਕ ਚਲਾਉਣ ਲੱਗੋ ਵੀ ਦਿੱਕਤ ਹੁੰਦੀ ਆ। ਗਿੱਲਾ ਤੇ ਹੋ ਜਾਂਦਾ ਬੰਦਾ, ਚੱਲ ਗੱਲੇ ਚੱਲ ਜਾਂਦਾ ਵਾ।
ਹੂੰ ਇਹ ਤਾਂ ਹੈ।
ਵੇਰਕਾ ਡੇਅਰੀ ਆ ਗਈ ਅੱਗੇ।
ਗੱਡੀ ਪੂਰੀ ਜਾਂਦੀ ਕਿੰਨਾ ਕਿੰਨੀ ਸਪੀਡ ਤੇ ਜਾਂਦੀ ਹੈ ਗੱਡੀ? ਵੀਹ ਦੀ ਸਪੀਡ ਤੇ ਜਾਂਦੀ ਹੈ। ਉਹ ਪਹਿਲਾਂ ਨੀ ਦੱਸਿਆ। ਇਹ ਵੀ ਜਿਹੜਾ ਮੀਂਹ ਪੈ ਗਿਆ ਨਾ, ਇਹਨੇ ਹੁਣ ਤੱਤਾ ਠੰਡਾ ਕੰਮ ਹਟਾਤਾ, ਕਿਉਂ ਜੀ?
ਹਾਂ, ਇਹ ਤਾਂ
ਇਹ ਲੋਕ ਬਿਮਾਰ ਹੋ ਜਾਂਦੇ ਸੀ, ਕਦੇ ਚਮਾਸਾ ਲੱਗ ਜਾਂਦਾ,
ਆਵੇ ਗਲੀ 'ਚ ਖੜੇ ਲੋਕ, ਪਤਾ ਤੇਜ਼ ਮੀਂਹ।
ਚਮਾਸਾ ਲੱਗ ਜਾਂਦਾ ਜੀ, ਤੇ ਲੋਕੀ ਵਿਚਾਰੇ ਉਡੀਕਣ ਤੇ ਬੱਸਾਂ ਨੂੰ, ਮੀਂਹ ਹਟੇ ਤੇ ਕਦੋਂ ਘਰ ਜਾਈਏ।
ਹਾਂ, ਵਾਲੇ ਵੀ ਆਏ।
ਕੀ ਕਰ ਸਕਦੇ ਹੁਣ, ਮੀਂਹ ਤੇ ਕੁਦਰਤ ਨੇ ਹਟਾਉਣਾ, ਕਿਉਂ ਜੀ? ਉਹ ਵੇਖੋ ਝਰਨਾ ਵਗਣ ਡਿਆ ਜੀ, ਬਹੁਤ ਜ਼ਬਰਦਸਤ ਝਰਨਾ ਵਗਣ ਡਿਆ।
ਹਾਂ।